ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਤਰੁਣ ਪ੍ਰੇ ਸਿੰਘ ਸੌਂਦ ਅੱਜ ਪਟਿਆਲਾ ਦੌਰੇ ਤੇ ਪਹੁੰਚੇ ਨੇ ਇਸ ਦੌਰਾਨ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਮਾਣ ਅਤੇ ਖੁਸ਼ੀ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੀ ਇਤਿਹਾਸਿਕ ਜਾਣਕਾਰੀਆਂ ਦਸਤਾਵੇਜ਼ ਅਤੇ ਠੋਸ ਸਬੂਤ ਅੱਜ ਵੀ ਸੁਰੱਖਿਅਤ ਨੇ ਇਸ ਤੋਂ ਬਾਅਦ ਕੈਬਨਿਟ ਮੰਤਰੀ ਤਰੁਣ ਪ੍ਰੇ ਸਿੰਘ ਸੌਂਦ ਨੇ ਬਲਤੇਜ ਪੰਡੂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਿਨ੍ਹਾਂ ਨੇ ਇਹਨਾਂ ਇਤਿਹਾਸਿਕ ਦਸਤਾਵੇਜ਼ਾਂ ਅਤੇ ਜਾਣਕਾਰੀਆਂ ਨੂੰ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਮਹੱਤਵਪੂਰਨ ਪਹਿਲ ਕੀਤੀ ਹੈ ਮંત્રી ਨੇ ਵੀ ਕਿਹਾ ਕਿ ਇਸ ਤੋਂ ਪਹਿਲਾਂ ਕਦੇ ਵੀ ਕੋਈ ਮੰਤਰੀ ਇਸ ਸਥਾਨ ਤੇ ਨਹੀਂ ਆਇਆ ਸੀ ਤੇ ਨਾ ਹੀ ਅਜੇ ਹੀ ਫੇਰੀ ਕੀਤੀ ਸੀ ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਧੰਨਵਾਦ ਤੁਸੀਂ ਅੱਜ ਵੱਡੀ ਘੰਟੀ ਵਿੱਚ ਉਹ ਰਿਕਵਰੇਜ ਕਰਨ ਲਈ ਪਟਿਆਲਾ ਵਿਖੇ ਪਹੁੰਚੇ ਹੋ ਔਰ ਅੱਜ ਅਸੀਂ ਜੋ ਸਾਡਾ ਪੰਜਾਬ ਆਰਕਾਈਵ ਡਿਪਾਰਟਮੈਂਟ ਜਿਹੜਾ ਉਰੇ ਪਟਿਆਲਾ ਵਿਖੇ ਸਾਡਾ ਅਸੀਂ ਅੱਜ ਜਿਹੜੇ ਵਿਜ਼ਿਟ ਕੀਤਾ ਪੂਰੀ ਅਸੀਂ ਗੈਲਰੀ ਨੂੰ ਅੰਦਰ ਜਾ ਕੇ ਵਿਜ਼ਿਟ ਕੀਤਾ ਦੇਖਿਆ ਔਰ ਪੂਰੇ ਜਦੋਂ ਅਸੀਂ ਵਿਜ਼ਿਟ ਕੀਤਾ ਸਾਨੂੰ ਜਿੱਥੇ ਇੱਕ ਗੱਲ ਦਾ ਮਾਣ ਮਹਿਸੂਸ ਹੋਇਆ ਜਿੱਥੇ ਸਾਡੀ ਫਖਰ ਦੇ ਨਾਲ ਸੀਨਾ ਚੌੜਾ ਹੋਇਆ ਛਾਤੀ ਚੌੜੀ ਹੋਈਏ ਦੇਖ ਕੇ ਕਿ ਸਾਡੇ ਕੋ ਕਿੰਡੀ ਵੱਡੀ ਤਰੋ ਹੋ ਰਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇ ਸਾਡੇ ਕੋਲ ਦਸਤਾਵੇਜ਼ ਨੇ ਜਿਹੜੇ ਬ੍ਰਿਟਿਸ਼ਰਜ਼ ਦੇ ਟਾਈਮ ਦੇ ਉਸ ਤੋਂ ਵੀ ਪਹਿਲਾਂ ਦੇ ਦਸਤਾਵੇਜ਼ ਨੇ ਜਿਹੜੇ ਸਾਡੇ ਇਸ ਆਰਕਾਈਵਸ ਜਿਹੜੀ ਸਾਡੀ ਇਹਦੇ ਡਿਪਾਰਟਮੈਂਟ ਮਿਊਜ਼ੀਅਮ ਦੇ ਵਿੱਚ ਸਾਡੇ ਕੋਲ ਪਾਏ ਨੇ ਸਭ ਤੋਂ ਵੱਡੀ ਗੱਲ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਹਸਤ ਲਿਖਤ ਸਰੂਪ ਨੇ ਮਹਾਰਾਜ ਦੇ ਸਰੂਪ ਜਿਹੜੇ ਨੇ ਦੋ ਤਰ੍ਹਾਂ ਦੇ ਉਰੇ ਜਣੀ ਕਿ ਸ਼ੁਭ ਇਮਾਨ ਨੇ ਉਰੇ ਸ਼ੋਭਿਤ ਨੇ ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਮੰਨਦਾ ਕਿ ਸਾਡੇ ਲਈ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ ਸੋ ਆਸੀਂ ਜਦੋਂ ਉਹਰੇ ਵਿਜ਼ਿਟ ਕੀਤਾ ਇਹ ਗੱਲ ਸਾਡੀ ਨੋਟਿਸ ਦੇ ਵਿੱਚ ਆਈ ਤਾਂ ਅਸੀਂ ਪਲਾਨ ਬਣਾਇਆ ਮੈਂ ਖੁਦ ਪਰਸਨਲੀ ਸਾਰੇ ਆਫੀਸਰਸ ਦੇ ਨਾਲ ਗੱਲ ਕਰਕੇ ਪਲਾਨ ਬਣਾਇਆ ਵੀ ਉਰੇ ਪਹੁੰਚੀਏ ਸਾਨੂੰ ਇਸ ਇਸ ਡਿਪਾਰਟਮੈਂਟ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਮੇਰੇ ਤੋਂ ਪਹਿਲਾਂ ਕੋਈ ਨਾ ਤਾਂ ਉਹਰੇ ਮਿਨਿਸਟਰ ਆਇਆ ਤੇ ਨਾ ਹੀ ਕਿਸ ਨੇ ਐਨੇ ਸੰਜੀਦਾ ਤਰੀਕੇ ਨਾਲ ਇਹਦੇ ਕੰਨੀ ਧਿਆਨ ਦਿੱਤਾ ਸਾਡੀ ਵੀ ਨੋਟਿਸ ਦੇ ਵਿੱਚ ਪੰਜਾਬ ਦੇ ਬڑے ਨਾਮਵਰ ਸਮਝ ਲਓ ਵੀ ਮੈਂ ਤਾਂ ਸਕੂਤ ਕਹੂੰਗਾ ਸ਼੍ਰੀ ਜਤਿੰਦਰ ਪੰਨੂ ਜੀ ਨੇ ਇਸ ਚੀਜ਼ ਨੂੰ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਕਿ ਮੈਂ ਕੁਛ ਉਥੋਂ ਡਾਕੂਮੈਂਟਸ ਲੈਣ ਲਈ ਰੈਫਰੈਂਸ ਲੈਣ ਲਈ ਗਿਆ ਸੀਗਾ ਤਾਂ ਜਦੋਂ ਮੇਰੀ ਨੋਟਿਸ ਚ ਆਇਆ ਉਹਨਾਂ ਨੇ ਗੱਲ ਕੀਤੀ ਅਸੀਂ ਵਿਭਾਗ ਦੇ ਵਿੱਚ ਚੰਡੀਗੜ੍ਹ ਮੀਟਿੰਗ ਕੀਤੀ ਇਹਦੇ ਬਾਰੇ ਚ ਬਈ ਅਸੀਂ ਪਰਸਨਲੀ ਵਿਜ਼ਿਟ ਕਰਾਂਗੇ ਵੀ ਜਾ ਕੇ ਦੇਖ ਕੇ ਆਵਾਂਗੇ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਸੋ ਅੱਜ ਜਦੋਂ ਅਸੀਂ ਵਿਜ਼ਿਟ ਕੀਤਾ ਪੂਰੇ ਹਾਲ ਦੇਖਿਆ ਤਾਂ ਸਾਨੂੰ ਇੱਕ ਪਾਸੇ ਉਹ ਸਕੂਨ ਵੀ ਹੈ ਇੱਕ ਪਾਸੇ ਥੋੜੀ ਜੀ ਸਾਨੂੰ ਮਤਲਬ ਕਿ ਇਹ ਵੀ ਆਇਆ ਵੀ ਇਹਨਾਂ ਤੇ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ ਸਕੂਨ ਇਸ ਗੱਲ ਦਾ ਹੈ ਕਿ ਜਿੰਨੇ ਉਹਰੇ ਡਾਕੂਮੈਂਟਸ ਨੇ ਜਿੰਨੇ ਉਹਰੇ ਡਾਕੂਮੈਂਟਸ ਨੇ ਸਾਰੇ ਡਿਜੀਟਲਾਈਜ਼ ਹੋ ਚੁੱਕੇ ਨੇ ਡਿਜੀਟਲਾਈਜ਼ ਹੋਣ ਕਰਕੇ ਜਾਨੀ ਕਿ ਸਾਡੇ ਕੋਲ ਜਿਹੜਾ ਇਹਦਾ ਰਿਕਾਰਡ ਹੈ ਉਹ ਡਿਜੀਟਲ ਰਿਕਾਰਡ ਜਾਨੀ ਕਿ ਬਣ ਕੇ ਤਿਆਰ ਹੋ ਚੁੱਕੇ ਆ ਤੇ ਇਹ ਦੂਜੀ ਗੱਲ ਇਹ ਦੀ ਜਿਹੜੀ ਸਾਮ ਸੰਭਾਲ ਦੀ ਜਿੱਥੇ ਤੱਕ ਗੱਲ ਹੈ ਉਹਦੇ ਚ ਕਾਫੀ ਚੀਜ਼ਾਂ ਮੈਂ ਆਹੀ ਜੀਆਂ ਪਾਈਆਂ ਜਿਹਦੇ ਵਿੱਚ ਵੱਡੇ ਲੈਵਲ ਦੇ ਉੱਤੇ ਜਾਨੀ ਕਿ ਫੇਰ ਬਦਲ ਹੋਣਾ ਜ਼ਰੂਰੀ ਹੈ ਇਹ ਦੀ ਸਾਮ ਸੰਭਾਲ ਦੇ ਵਿੱਚ ਸੋ ਇਹ ਦੀ ਸਾਮ ਸੰਭਾਲ ਨੂੰ ਮੱਧਨ ਨਜ਼ਰ ਰੱਖਦੇ ਹੋਏ ਕਿਉਂਕਿ ਦੇਸ਼ਾ ਵਿਦੇਸ਼ਾ ਤੋਂ ਹੋਰ ਯੂਨੀਵਰਸਿਟੀਆਂ ਤੋਂ ਵਿਦਿਅਕ ਆਧਾਰਿਆਂ ਤੋਂ ਜਾਨੀ ਕਿ ਉਹਰੇ ਬੱਚੇ ਬੱਚੀਆਂ ਉਹਰੇ ਆਪਣੀ ਜਾਨੀ ਕਿ ਜਿਹੜੇ ਸਕਾਲਰ ਨੇ ਜਿਹੜੇ ਹਿਸਟੋਰੀਅਨ ਨੇ ਔਰੇ ਆਉਂਦੇ ਨੇ ਉਹ ਰੈਫਰੈਂਸਸ ਲੈ ਕੇ ਜਾਂਦੇ ਨੇ ਅਸੀਂ ਬਾਹਰ ਜਿਹੜੀ ਇਹਨਾਂ ਦੀ ਰਿਕਾਰਡ ਬੁੱਕ ਹੈ ਜਿਹਦੇ ਵਿੱਚ ਟੋਟਲ ਜਾਨੀ ਕਿ ਬੰਦਾ ਆਪਣੇ ਰਿਮਾਰਕਸ ਦੇ ਕੇ ਜਾਂਦਾ ਉਹਨੂੰ ਚੈੱਕ ਕੀਤਾ ਤੇ ਬੜੀ ਖੁਸ਼ੀ ਹੋਈ ਦੇਖ ਕੇ ਕਿ ਬਹੁਤ ਦੂਰੋਂ ਦੂਰੋਂ ਕੈਨੇਡਾ ਅਮਰੀਕਾ ਅਮਰੀਕਾ ਦੀਆਂ ਅਲੱਗ-ਅਲੱਗ ਸਟੇਟਸ ਕੈਨੇਡਾ ਦੀਆਂ ਅਲੱਗ-ਅਲੱਗ ਸਟੇਟਸ ਭਾਰਤ ਦੀਆਂ ਅਲੱਗ-ਅਲੱਗ ਸਟੇਟਸ ਭਾਰਤ ਦੀਆਂ ਅਲੱਗ-ਅਲੱਗ ਯੂਨੀਵਰਸਿਟੀਆਂ ਤੋਂ ਜਾਨੀ ਕਿ ਸਕੋਲਰਾਂ ਨੇ ਆ ਕੇ ਉਰੇ ਇਸ ਆਰਕਾਈਵਸ ਦੇ ਵਿੱਚੋਂ ਜਾਨੀ ਕਿ ਆਪਣੇ ਰੈਫਰੈਂਸ ਦੇ ਲਈ ਜਾਨੀ ਕਿ ਯੂਜ਼ ਕੀਤੇ ਨੇ ਸਾਡੀਆਂ ਜਿਹੜੀਆਂ ਬੁਕਸ ਨੇ ਸਾਡੇ ਰੈਫਰੈਂਸਸ ਯੂਜ਼ ਕੀਤੇ ਨੇ ਸੋ ਅਸੀਂ ਹੁਣ ਬਹੁਤ ਜਲਦ ਵਿਦਨ ਦਿਸ ਵੀਕ ਅਸੀਂ ਇਸ ਹਫਤੇ ਦੇ ਵਿੱਚ ਵਿੱਚ ਕਾਫੀ ਕੁਝ ਹੋਰੇ ਜਾਨੀ ਕਿ ਫਰਨੀਚਰ ਭੇਜ ਰਹੇ ਹਾਂ ਤੇ ਹੋਰੇ ਜਾਨੀ ਕਿ ਜਿਹੜੇ ਆਂਦੇ ਨੇ ਲੋਕ ਉਹਨਾਂ ਨੂੰ ਹਰ ਤਰ੍ਹਾਂ ਦੀ ਹੋਰੇ ਫੈਸਿਲਿਟੀ ਮਿਲ ਸਕੇ ਹੋਰੇ ਕੁ ਸਿਸਟਮ ਦਾ ਸੁਧਾਰ ਕਰਦੇ ਹੋਰੇ ਕਲੀਅਰ ਕੰਡੀਸ਼ਨਸ ਕਰ ਰਹੇ ਆ ਇਹਨਾਂ ਰੂਮਸ ਨੂੰ ਤੇ ਇਸ ਤੋਂ ਇਲਾਵਾ ਅਸੀਂ ਪੂਰੇ ਸਾਮ ਸੰਭਾਲ ਕਰਨ ਨੂੰ ਅਸੀਂ ਇਹਦੇ ਪੂਰੇ ਮਾਲੀ ਤੇ ਮਾਲੀ ਦੀ ਡਿਊਟੀ ਲਾ ਰਹੇ ਆ ਤੇ